ਭਰੀ ਤੇਰੀ।
ਕਿਹੜੀ ਸੰਗ ਪਾਣੀ?
ਜਿਹੜੀ ਮਰਜ਼ੀ ਸੁਣਾ ਦੇ। ਕੁੱਕੜ ਦੀ ਸੁਣਾ ਦੇ ਪਹਿਲਾਂ ਹੁਣ।
ਚੱਲ ਜਿਹੜਾ ਰਾਤ ਨੂੰ ਪਹਿਲਾਂ ਆਪਾਂ ਕੁੱਤੇ ਸ਼ੁਰੂ ਕਰਦੇ ਆ, ਜਿਹੜਾ ਭੌਂਕਦਾ
ਚੱਲ ਚੱਲ।
ਕੁੱਤਾ ਦੀ।
ਕੁੱਤਾ ਦਾ ਭੌਂਕਦਾ।
ਠੀਕ ਹੈ, ਠੀਕ ਹੈ।
ਇਹ ਕੁੱਤੇ ਦੇ ਡੰਡਾ ਵੱਜਦਾ ਆ ਤੇ ਕੁੱਤੇ ਸੱਟ ਲੱਗਦੀ ਆ, ਕੁੱਤਾ ਨਾ ਕੁੱਕੜ ਵਾਂਗ ਏਦਾਂ ਹੁੰਦਾ। ਜਾਂ ਕੁੱਕੜੀ ਆਂਡਾ ਦੇ ਕੇ ਹਟਦੀ ਆ ਤੇ ਕੁੱਕੜੀ ਰੌਲਾ ਪਾਉਂਦੀ ਆ। ਔਰ ਬੱਕਰੀ, ਬੱਕਰਾ ਏਦਾਂ ਕਰਦਾ। ਛੇਲੀ,
Yeah.
ਕੱਟਾ। ਹੋਰ ਕਿਹੜੀ ਜਿੱਤੇ ਪਹਾੜੀ ਕਾਂ, ਜਿਹੜਾ ਪਹਾੜੇ ਕਾਂ ਰਹਿੰਦੇ ਨਾ, ਉਹ ਆਪਣੇ ਦਾ ਏਦਾਂ ਬੋਲਦੇ ਆ।
ਉਹ ਸਾਲਿਆ ਨਹੀਂ।
ਪਹਾੜੀ ਕਾਂ ਏਦਾਂ ਬੋਲਦੇ ਆ।
ਹਾਂ।
ਕਬੂਤਰ ਏਦਾਂ ਬੋਲਦਾ।
Yeah.
ਘੋੜਾ। ਹੋਰ ਜੈਸੇ ਮੇਨ ਰੋਡ ਤੇ ਟਾਂਗਾ ਤੁਰਿਆ ਹੁੰਦਾ ਤੇ ਘੋੜੇ ਦੇ ਪੈਰ ਵੱਜਦੇ ਆ ਮੇਨ ਰੋਡ ਪਰ, ਉਹ ਘੋੜੇ ਦੇ ਪੈਰ ਏਦਾਂ ਕਰਦੇ ਆ।
ਕੁੱਤੇ ਨੂੰ ਰੋਟੀ ਪਾਈ ਜਦੋਂ ਕੁੱਤੇ ਰੋਟੀ ਦੁਆ ਪਾ ਰੋਟੀ ਨਹੀਂ ਪਾਈ।
ਇਹ ਕੁੱਤੇ ਨੂੰ ਜ਼ਿਆਦਾ ਨਾ ਆਪਾਂ ਲੈ, ਕੁੱਤੇ ਨੇ ਲੈਟਰਿੰਗ ਆਈ ਹੁੰਦੀ ਹੈ, ਕੁੱਤਾ ਰੋਂਦਾ ਹੁੰਦਾ, ਮੈਨੂੰ ਉਹਨਾਂ ਲੈਟਰਿੰਗ ਲਿਜਾਓ, ਤੇ ਕੁੱਤਾ ਪਹਿਲਾਂ ਕਰਦਾ ਹੁੰਦਾ,
ਹਾਂ।
ਭੌਂਕਦਾ ਭੌਂਕਦਾ ਬਾਸੀ ਲੈਂਦਾ ਆ। ਪਹਿਲਾਂ ਭੌਂਕਦਾ ਫੇਰ ਬਾਸੀ ਲੈਂਦਾ ਆ। ਪਹਿਲਾਂ ਭੌਂਕਦਾ। ਕਈ ਸੰਗਾਂ ਦੀ ਭਾਵੇਂ ਚੇਤਾ ਨਹੀਂ ਰਹਿੰਦਾ।
ਉਹ ਮੰਨ।